ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Stylish andaaz ਤੋਂ। ਅੱਜ ਜਿਹੜੇ ਆਪਾਂ ਸੂਟ ਲੈ ਕੇ ਆਏ ਆਂਗੇ, ਇਹ ਹੈਂਡ ਵਰਕ ਦੇ ਵਿੱਚ ਆਉਣਗੇ। ਜਿਹੜਾ ਆਪਣੇ ਕੋਲੇ ਫਸਟ ਸੂਟ ਆਊਗਾ, ਇਹ ਹੈਂਡ ਵਰਕ ਦੇ ਵਿੱਚ ਆਪਾਂ ਨੇ ਥ੍ਰੈਡ ਵਰਕ ਕੀਤਾ ਹੋਇਆ ਹੈਗਾ। ਬਹੁਤ ਹੀ ਸਫਾਈ ਦੇ ਨਾਲ ਜਿਹੜਾ ਆਪਣੇ ਕੋਲੇ ਕੰਮ ਹੋਇਆ ਹੋਇਆ ਹੈਗਾ। ਤਾਂ ਵੀਡੀਓ ਮੈਂ ਫਸਟ ਸੂਟ ਹੈ ਇਹ ਆਊਗਾ, ਇਹਦਾ ਬਹੁਤ ਸੋਹਣਾ ਪਿੰਕ ਕਲਰ ਆ ਜਾਊਗਾ। ਸਫਾਈ ਹੈ ਜਿਹੜੀ ਤੁਸੀਂ ਉਹ ਚੈੱਕ ਕਰ ਸਕਦੇ ਹੋ, ਇਹ ਰਿੰਗਸ ਬਣੇ ਹੋਏ ਹੈਗੇ, ਸਾਰਾ ਹੈਂਡ ਨਾਲ ਕੰਮ ਹੈ ਜਿਹੜਾ ਉਹ ਹੋਇਆ ਹੋਇਆ ਆਪਣੇ ਕੋਲੇ, ਫੁੱਲੀ ਹੈਂਡ ਦੇ ਵਿੱਚ ਹੋਇਆ ਹੈ। ਬਹੁਤ ਬਰੀਕੀ ਦੇ ਨਾਲ ਜਿਹੜੀਆਂ ਆਪਾਂ ਇਹ ਹੈ ਬੂਟੀਆਂ ਪਾਈਆਂ ਹੋਈਆਂ ਇਹ ਸਾਈਡਸ ਤੇ, ਵਿੱਚ ਆਰੀ ਵਰਕ ਕੀਤਾ ਹੋਇਆ, ਫੁੱਲ ਹੈਂਡ ਵਰਕ ਆਊਗਾ। ਸਾਰਾ ਰੇਸ਼ਮ ਦੇ ਨਾਲ ਜਿਹੜਾ ਆਪਾਂ ਨੇ ਇਹ ਸੂਟ ਦੇ ਉੱਪਰ ਹੈਗਾ ਕੰਮ ਕੀਤਾ ਹੋਇਆ ਹੈਗਾ। ਇਸ ਤਰ੍ਹਾਂ ਇਹ ਸੂਟ ਦੀ ਹੈਗੀ ਹੈ ਜਿਹੜੀ ਫੁੱਲ ਲੁੱਕ ਆ ਜਾਊਗੀ ਆਪਣੇ ਕੋਲ। ਤੁਸੀਂ ਕਿਸੇ ਵੀ ਕਲਰ ਦੇ ਵਿੱਚ ਇਹ ਸੂਟ ਨੂੰ ਰੈਡੀ ਕਰਵਾ ਸਕਦੇ ਹੋਗੇ। ਨੀਚੇ ਤੱਕ ਪੈਨਲਸ ਆ ਜਾਣਗੇ। ਜਿਹੜੀਆਂ ਇਹ ਬੂਟੀਜ਼ ਹੈਗੀਆਂ ਬਹੁਤ ਸੋਹਣੀਆਂ ਜਿਹੜੀਆਂ ਆਪਣੇ ਕੋਲੇ ਬਿਲਕੁਲ ਬਰੀਕ ਦੇ ਵਿੱਚ ਬਰੀਕ ਜਿਹਾ ਕੰਮ ਕੀਤਾ ਹੋਇਆ ਹੈਗਾ। ਬਿਲਕੁਲ ਡਿਫਰੈਂਟ ਆਪਾਂ ਨੇ ਨਿਊ ਡਿਜ਼ਾਈਨ ਹੈ ਜਿਹੜਾ ਇਹ ਸੂਟ ਦਾ ਰੈਡੀ ਕੀਤਾ ਸੀਗਾ। ਤੁਸੀਂ ਇਸ ਤਰ੍ਹਾਂ ਇਹਦੇ ਨਾਲ ਦੁਪੱਟਾ ਵੀ ਕਰਵਾ ਸਕਦੇ ਹੋ, ਅਗਰ ਕੰਟਰਾਸਟ ਕਰਵਾਉਣਾ ਉਹ ਵੀ ਹੋ ਜਾਊਗਾ, ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕਰਵਾ ਸਕਦੇ ਹੋਗੇ। ਇਹ ਜਿਹੜਾ ਵਰਕ ਹੈਗਾ ਗਾ ਆਪਣੇ ਕੋਲੇ ਸਲੀਵਸ ਦੇ ਉੱਪਰ ਆ ਜਾਊਗਾ ਇਸ ਤਰ੍ਹਾਂ ਦੇ ਨਾਲ। ਇਹ ਜਿਵੇਂ ਆਪਾਂ ਲਾਈਟ ਕਲਰਸ ਦੇ ਉੱਪਰ ਵਰਕ ਕਰਦੇ ਆਂਗੇ, ਜਿਨ੍ਹਾਂ ਨੂੰ ਜ਼ਿਆਦਾ ਹੈਵੀ ਵਰਕ ਨਹੀਂ ਪਸੰਦ ਆਇਆ ਗਿਆ, ਥ੍ਰੈਡ ਦੇ ਵਿੱਚ ਪੂਰਾ ਰੇਸ਼ਮ ਦੇ ਨਾਲ ਕੰਮ ਹੋਇਆ ਹੋਇਆ। ਕਾਫੀ ਮਿਹਨਤ ਲੱਗਦੀ ਐ ਐਵੇਂ ਦੇ ਕੰਮ ਦੇ ਉੱਪਰ। ਰੇਸ਼ਮ ਹੈ ਜਿਹੜਾ ਸਭ ਤੋਂ ਵੱਧ ਉਲਝਦਾ ਹੈਗਾ। ਐਂਕਰ ਵਾਲਾ ਜਿਹੜਾ ਥ੍ਰੈਡ ਹੁੰਦਾ ਉਹਦੇ ਨਾਲ ਜਲਦੀ ਹੋ ਜਾਂਦਾ, ਉਹ ਥੋੜ੍ਹਾ ਮੋਟੇ ਦੇ ਵਿੱਚ ਹੁੰਦਾ। ਤਾਂ ਕੱਲੀ ਕੱਲੀ ਚੀਜ਼ ਹੈ ਜਿਹੜੀ ਤੁਸੀਂ ਉਹ ਬਰੀਕੀ ਦੇ ਵਿੱਚ ਚੈੱਕ ਕਰ ਸਕਦੇ ਹੋਗੇ ਕਿ ਕਿੰਨਾ ਸੋਹਣਾ ਆਪਣੇ ਕੋਲੇ ਜਿਹੜਾ ਹੈਗਾ ਕੰਮ ਹੋਇਆ ਹੋਇਆ, ਬਿਲਕੁਲ ਡਿਫਰੈਂਟ ਕੰਮ ਆ ਜਾਊਗਾ ਇਹਦੇ ਵਿੱਚ ਲਗਾਇਆ ਹੋਇਆ ਹੈਗਾ। ਤਾਂ ਬੂਟੀਜ਼ ਹੈ ਜਿਹੜੀਆਂ ਤੁਸੀਂ ਇਹਦੀਆਂ ਚੈੱਕ ਕਰ ਸਕਦੇ ਹੋਗੇ, ਆਪਾਂ ਕਿੰਨੀ ਸੋਹਣੀ ਡਿਜ਼ਾਈਨਿੰਗ ਕੀਤੀ ਹੋਈ ਹੈ, ਬਿਲਕੁਲ ਡਿਫਰੈਂਟ ਲੇਟੈਸਟ ਡਿਜ਼ਾਈਨ ਆਪਾਂ ਜਿਹੜਾ ਇਹਦੇ ਵਿੱਚ ਰੈਡੀ ਕੀਤਾ ਹੈਗਾ। ਇਹਦੇ ਨਾਲ ਆਪਾਂ ਨੇ ਪਿਓਰ ਔਰਗੈਂਜ਼ਾ ਦੁਪੱਟਾ ਡਾਈ ਕਰਵਾਇਆ। ਅਗਰ ਤੁਸੀਂ ਵਿਦਆਊਟ ਦੁਪੱਟਾ ਇਹ ਸੂਟ ਨੂੰ ਲੈਂਦੇ ਹੋਗੇ ਤਾਂ ਪ੍ਰਾਈਸ ਹੈਗਾ ਜਿਹੜਾ 4500 ਰੁਪਇਆ ਹੋਏਗਾ, ਕਿਉਂਕਿ ਇਹਦੇ ਵਿੱਚ ਕਾਫੀ ਮਿਹਨਤ ਲੱਗਦੀ ਹੈਗੀ ਐਵੇਂ ਦੇ ਵਰਕ ਦੇ ਉੱਪਰ। ਵਰਕ ਆਪਣਾ ਪੂਰਾ ਨੀਟ ਕਲੀਨ, ਜਿਵੇਂ ਆਪਾਂ ਤੁਹਾਨੂੰ ਦਿਖਾਇਆ ਵੀਡੀਓ ਦੇ ਵਿੱਚ ਉੱਦਾਂ ਹੀ ਤੁਹਾਨੂੰ ਇਹ ਜਿਹੜਾ ਸੂਟ ਹੈ ਵਰਕ ਕਰਕੇ ਮਿਲੂਗਾ। ਤਾਂ ਆਪਣੀ ਇਹ ਵੀਡੀਓ ਜਿਹੜੀ ਕਾਫੀ ਟਾਈਮ ਬਾਅਦ ਆਈ ਹੈ, ਹੁਣ ਆਪਾਂ ਜਿਹੜੀਆਂ ਹੈਗੀਆਂ ਲਗਾਤਾਰ ਵੀਡੀਓਜ਼ ਪਾਉਂਦੇ ਰਵਾਂਗੇ। ਜਿਹੜਾ ਆਪਣੇ ਕੋਲੇ ਸੈਕਿੰਡ ਸੂਟ ਆਊਗਾ, ਇਹਦੀ ਵਿਦਆਊਟ ਬਾਟਮ ਵਰਕ ਹੈ। ਅਗਰ ਤੁਸੀਂ ਬਾਟਮ ਤੇ ਕਰਵਾਉਣਾ ਉਹ ਤੁਸੀਂ ਕਰਵਾ ਸਕਦੇ ਹੋ। ਇਹ ਜਿਹੜਾ ਵਰਕ ਸੀਗਾ ਸਿਰਫ ਸ਼ਰਟ ਦੇ ਉੱਪਰ ਸੀਗਾ।
ਜਿਹੜਾ ਆਪਣੇ ਕੋਲੇ ਨੈਕਸਟ ਸੂਟ ਆ ਜਾਊਗਾ, ਇਹ ਵੀ ਆਪਾਂ ਨੇ ਬਿਲਕੁਲ ਡਿਫਰੈਂਟ ਜਿਹਾ ਸੂਟ ਰੈਡੀ ਕੀਤਾ ਹੋਇਆ ਗਾ। ਇਹ ਆਪਾਂ ਨੇ ਪਿਓਰ ਜਾਰਜਟ ਦੇ ਉੱਪਰ ਰੈਡੀ ਕੀਤਾ ਸੂਟ। ਇਹ ਵੀ ਜਿਹੜਾ ਸੂਟ ਹੈਗਾ ਗਾ, ਬਹੁਤ ਸੋਹਣਾ ਡਿਫਰੈਂਟ ਜਿਹਾ ਡਿਜ਼ਾਈਨ ਆਪਣੇ ਕੋਲ ਰੈਡੀ ਹੋਇਆਗਾ। ਇਹ ਆਪਾਂ ਨੇ ਡੋਰੀ ਵਰਕ ਕੀਤਾ ਹੋਇਆਗਾ। ਇਹ ਵੀ ਪੀਚ ਸ਼ੇਡ ਦੇ ਵਿੱਚ ਆ ਜਾਊਗਾ। ਇਸ ਤਰ੍ਹਾਂ ਨੈਕ ਦੇ ਉੱਪਰ ਆ ਜਾਊਗਾ ਵਰਕ। ਵਰਕ ਦੀ ਸਫਾਈ ਹੈ ਜਿਹੜੀ, ਉਹ ਤੁਸੀਂ ਚੈੱਕ ਕਰ ਸਕਦੇ ਹੋਗੇ। ਕਿੰਨੀ ਸਫਾਈ ਦੇ ਵਿੱਚ ਕੰਮ ਹੈ ਜਿਹੜਾ ਹੋਇਆ ਹੋਇਆਗਾ। ਇਹ ਆਪਾਂ ਛੋਟਾ ਜਿਹਾ ਪੈਚ ਲਗਾਇਆ ਹੋਇਆਗਾ ਨੀਚੇ। ਗੋਲਡਨ ਡੋਰੀ ਦੇ ਵਿੱਚ ਜਿਹੜਾ ਪੂਰਾ ਵਰਕ ਆ ਜਾਊਗਾ। ਇਹ ਨੈਕ ਦੇ ਉੱਪਰ ਆ ਜਾਊਗਾ ਇਸ ਤਰ੍ਹਾਂ ਦੇ ਨਾਲ। ਇਹ ਹੈਗਾ ਜਿਹੜਾ ਇਸ ਤਰ੍ਹਾਂ ਘੇਰੇ ਦੇ ਉੱਪਰ ਕੰਮ ਆ ਜਾਊਗਾ। ਜਿਵੇਂ ਤੁਸੀਂ 2 ਇੰਚ ਤੱਕ ਦਾ ਹੈਗਾ ਜਿਹੜਾ ਫੋਲਡਿੰਗ ਪੱਟੀ ਹੈ ਜਿਹੜੀ, ਤੁਸੀਂ 2 ਇੰਚ ਤੱਕ ਦੀ ਨੀਚੇ ਤੋਂ ਲਗਾ ਸਕਦੇ ਹੋਗੇ ਇਸ ਤਰ੍ਹਾਂ ਦੇ ਨਾਲ। 2 ਇੰਚ ਤੱਕ ਦੀ ਤੁਸੀਂ ਫੋਲਡਿੰਗ ਪੱਟੀ ਹੈ ਜਿਹੜੀ, ਉਹ ਕਰ ਸਕਦੇ ਹੋ ਨੀਚੇ ਤੋਂ। ਇਸ ਤਰ੍ਹਾਂ 2 ਇੰਚ ਤੱਕ ਆ ਜਾਏਗੀ। ਇਹ ਤੁਸੀਂ ਆਪਣਾ ਘੇਰਾ ਜਿਹੜਾ ਆਪਣੇ ਅਕੋਰਡਿੰਗ ਜਿੰਨਾ ਮਰਜ਼ੀ ਹੈ ਉਹ ਰੱਖ ਸਕਦੇ ਹੋਗੇ। ਇਹ ਜਿਹੜਾ ਕੰਮ ਹੈਗਾ ਆਪਣੇ ਕੋਲੇ ਸਲੀਵਸ ਦੇ ਉੱਪਰ ਆ ਜਾਊਗਾ ਇਸ ਤਰ੍ਹਾਂ ਦੇ ਨਾਲ। ਕਾਫੀ ਹੈਵੀ ਕੰਮ ਹੈ ਜਿਹੜਾ ਆ ਜਾਊਗਾ, ਬਿਲਕੁਲ ਡਿਫਰੈਂਟ। ਜਿਨ੍ਹਾਂ ਨੂੰ ਸਿੱਪੀ ਮੋਤੀ ਤੋਂ ਹਟਾ ਕੇ ਜਿਨ੍ਹਾਂ ਨੇ ਹੁਣ ਸਮਰ ਦੇ ਵਿੱਚ ਫੰਕਸ਼ਨਸ ਲਈ ਸੂਟ ਰੈਡੀ ਕਰਵਾਉਣੇ ਹੈਗੇ, ਤਾਂ ਇਹ ਆਪਾਂ ਨੇ ਬਿਲਕੁਲ ਡਿਫਰੈਂਟ ਜਿਹੀ ਚੀਜ਼ ਹੈ ਜਿਹੜੀ ਇਹ ਰੈਡੀ ਕੀਤੀ ਹੋਈ ਹੈਗੀ। ਇਹ ਜਿਹੜਾ ਹੈਗਾ ਆਪਣੇ ਕੋਲੇ ਇਸ ਤਰ੍ਹਾਂ ਬਾਟਮ ਆ ਜਾਊਗਾ ਇਹਦਾ। ਬਾਟਮ ਦੇ ਉੱਪਰ ਵੀ ਇਸ ਤਰ੍ਹਾਂ ਬਾਰੀਕ ਜਿਹੀ ਬਿਲਕੁਲ ਹੈਗੀ ਹੈ ਜਿਹੜੀ ਆਪਾਂ ਨੇ ਲਾਈਨ ਉਹ ਦਿੱਤੀ ਹੋਈ ਆ। ਇਹ ਆਪਣੇ ਕੋਲ ਹੈਗੀ ਹੈ ਜਿਹੜੀ ਬਾਟਮ ਆ ਜਾਊਗੀ। ਇਹ ਜਿਹੜਾ ਕੰਮ ਹੈਗਾ ਆਪਣੇ ਕੋਲੇ ਬਾਟਮ ਦੇ ਉੱਪਰ ਆ ਜਾਊਗਾ। ਇਹ ਆਪਣੇ ਕੋਲੇ ਸ਼ਰਟ ਦੇ ਉੱਪਰ ਕੰਮ ਸੀਗਾ। ਇਹ ਸੀਗੀਆਂ ਜਿਹੜੀਆਂ ਆਪਣੇ ਕੋਲੇ ਸਲੀਵਸ ਸੀਗੀਆਂ। ਤੁਸੀਂ ਕਿਸੇ ਵੀ ਕਲਰ ਦੇ ਵਿੱਚ ਇਹ ਸੂਟ ਨੂੰ ਰੈਡੀ ਕਰਵਾ ਸਕਦੇ ਹੋ। ਅਗਰ ਤੁਹਾਨੂੰ ਇਹ ਸੇਮ ਕਲਰ ਕੰਬੀਨੇਸ਼ਨ ਉੱਪਰ ਪਸੰਦ ਆ, ਤੁਸੀਂ ਸੇਮ ਕਲਰ ਕੰਬੀਨੇਸ਼ਨ ਹੈ ਜਿਹੜਾ ਉਹ ਵੀ ਕਰਵਾ ਸਕਦੇ ਹੋ। ਇਹਦਾ ਦੁਪੱਟਾ ਅਗਰ ਪੀਚ ਕਰਵਾ ਕੇ ਪੱਲੇ ਆ ਜਿਹੜਾ ਟਾਈ ਡਾਈ ਕਰਵਾਉਂਦੇ ਹੋ, ਤਾਂ ਉਹ ਵੀ ਬਿਲਕੁਲ ਡਿਫਰੈਂਟ ਜਿਹੀ ਚੀਜ਼ ਹੈ ਜਿਹੜੀ ਆਪਣੇ ਕੋਲੇ ਬਣ ਕੇ ਰੈਡੀ ਹੋ।
ਤਾਂ ਤੁਸੀਂ ਮੈਸੇਜ ਕਰਕੇ ਵੀ ਜ਼ਰੂਰ ਦੱਸਿਆ ਕਰੋ ਤੁਹਾਨੂੰ ਆਪਣੇ ਸੂਟਸ ਹੈ ਜਿਹੜੇ ਕਿਵੇਂ ਦੇ ਲੱਗਦੇ ਹੈਗੇ। ਅਗਰ ਤੁਸੀਂ ਕੁਝ ਵੀ ਸੂਟਸ ਦੇ ਰਿਲੇਟਡ ਪੁੱਛਣਾ ਹੋਵੇ, WhatsApp ਤੇ ਮੈਸੇਜ ਕਰ ਸਕਦੇ ਹੋਗੇ। ਮੈਂ ਆਪਣਾ ਨੰਬਰ ਹੈ ਜਿਹੜਾ ਸਕਰੀਨ ਦੇ ਉੱਪਰ ਲਗਾ ਦੂੰਗੀ। ਪਲੀਜ਼ ਤੁਸੀਂ ਮੇਰੇ Instagram page ਨੂੰ ਵੀ ਜ਼ਰੂਰ ਫੋਲੋ ਕਰਿਓ, ਅੰਦਾਜ਼ ਕ੍ਰੀਏਸ਼ਨਸ 2022 ਦੇ ਨਾਮ ਤੇ ਆਪਣਾ ਪੇਜ ਹੈ। ਉੱਥੇ ਵੀ ਆਪਾਂ ਫੁੱਲ ਸੂਟਸ ਦੀਆਂ ਵੀਡੀਓਜ਼ ਆ ਜਿਹੜੀਆਂ ਅਪਲੋਡ ਕਰਦੇ ਰਹਿੰਦੇ ਹੈਗੇ। ਤਾਂ ਜਿਵੇਂ ਦੀ ਚੀਜ਼ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਈ ਜਾਂਦੀ ਹੈ, ਬਿਲਕੁਲ ਸੇਮ ਉੱਦਾਂ ਹੀ ਮਿਲੂਗੀ। ਤਾਂ ਮਿਲਦੇ ਹਾਂ ਹੋਰ ਨਵੇਂ ਸੂਟਸ ਦੇ ਨਾਲ। Thank you ਜੀ।